ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਘਰੇਲੂ ਦੋ ਵਹਿੜਾਂ ਦਿਖਾਉਣੇ ਆ, ਜਿਹਦੀ ਮਾਂ ਵੀ ਘਰੇ ਖੜੀ ਆ। ਸਾਰਾ ਬਾਇਓਡਾਟਾ ਵੀਰ ਤੋਂ ਲੈ ਕੇ ਦੇਵਾਂਗੇ। ਇੱਕ ਤਾਜੀ ਸੂਣ ਨੂੰ ਹਾਜ਼ਰ ਆ ਤੇ ਇੱਕ 6 ਮਹੀਨਿਆਂ ਦੀ ਤੋਕੜ ਗੱਭਣ, ਚੈੱਕ ਦੇ ਵਿੱਚ ਨਹੀਂ ਆਉਂਦੀ, ਤੋਕੜ ਵਹਿੜ ਦਿਖਾਵਾਂਗੇ, ਦੁੱਧ ਦਿੰਦੀ ਆ। ਡਿਟੇਲ ਵੀਰ ਤੋਂ ਪੁੱਛਦੇ ਇਹਨਾਂ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਸੇਵਕ ਸਿੰਘ, ਪਿੰਡ ਅਤਲਾ ਕਲਾਂ, ਡਿਸਟ੍ਰਿਕਟ ਮਾਨਸਾ।
ਪਿੰਡ ਅਤਲਾ ਕਲਾ, ਜ਼ਿਲ੍ਹਾ ਪੈਗਾ ਮਾਨਸਾ ਆਪਣਾ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 9855 117।
98556।
ਇੱਕ ਮਿੰਟ, ਤੇਰਾ ਬੋਲ।
ਦੋ ਬੋਲਦੇ, 98 7 98 700 ਆਹ 97803।
ਇੱਕ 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 ਮਿੰਟ।
ਨੰਬਰ ਬੋਲਿਓ ਜੀ।
ਨੰਬਰ ਹੈਗਾ ਆਪਣਾ 62838
62838 37191।
36191। ਹਾਂਜੀ।
62838 37191।
ਹਾਂਜੀ।
ਠੀਕ ਹੈ। ਜਿਹੜੇ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖੀ ਜਾਂਦੇ ਹੈਗੇ, ਇਹ ਆਪਣੀ ਸੂਰੀ ਹੈ, ਪਹਿਲਾ ਸੂਆ ਹਨਾ?
ਹਾਂਜੀ। ਹਾਂਜੀ, ਇਹ ਪਹਿਲਾ ਸੂਆ ਚੋ ਸੂਰੀ ਹੈ ਵੈੜ।
ਠੀਕ ਹੈ।
ਠੀਕ ਹੈ ਜੀ, 10 ਦਿਨ ਇਹਦੇ ਬਾਕੀ ਨੇ ਹਜੇ, ਠੀਕ ਹੈ ਜੀ।
ਦੰਦੋਂ ਕਿਵੇਂ ਆ ਗਈ ਇਹ?
ਦੁੱਧੋਂ ਤਾਂ ਹਜੇ ਦੁੱਧ ਦੰਦੀ ਹੈ, 24 24 ਮਹੀਨਿਆਂ ਦੀ ਹੋਈ ਹੋਈ ਹੈ ਹਜੇ।
ਅੱਛਾ, ਦੰਦੋਂ ਖੀਰੀ ਹੈ ਬਿਲਕੁਲ।
ਹਾਂ, ਖੀਰੀ ਹੈ ਬਿਲਕੁਲ।
ਅੱਛਾ, ਦੰਦ ਹਜੇ ਤੱਕ ਇਹਨੇ ਕੋਈ ਤੋੜਿਆ ਨਹੀਂ।
ਹਾਂ।
ਠੀਕ ਹੈ। ਇਹਦੀ ਆਪਾਂ ਮਾਂ ਵੀ ਦੱਸਦੇ ਹਾਂ, ਕੋਲੀ ਖੜੀ ਹੈ ਨਾ?
ਇਹਦੀ ਮਾਂ ਆ ਸੀ ਜੀ।
ਠੀਕ ਹੈ।
ਠੀਕ ਹੈ, ਇਹਦੇ ਥੱਲੋਂ ਆਪਣਾ 42 ਕਿਲੋ ਦੁੱਧ ਚੋਇਆ ਹੋਇਆ ਹੈਗਾ।
ਅੱਛਾ, ਦੂਜੇ ਤੀਜੇ ਸੂਏ ਦੇ ਵਿੱਚ ਇਹ ਥੱਲੇ 42 ਕਿਲੋ ਦੁੱਧ ਚੋਲਿਆ।
ਹਾਂ, ਤੀਜੇ ਸੂਏ ਦੇ ਵਿੱਚ 42 ਕਿਲੋ ਦੁੱਧ ਚੋਇਆ ਹੋਇਆ ਆਪਾਂ ਨੇ ਇਹਨਾਂ।
42 ਕਿਲੋ ਦੁੱਧ ਪੀਕ ਲੈਵਲ ਚੱਲੀ ਆ।
ਚੱਲੀ ਹੋਈ ਹੈ ਜੀ, ਕੰਡੇ ਵਾਲਾ।
ਠੀਕ ਹੈ। ਜਿਹੜੀ ਵੱਛੀ ਅੱਜ ਆਪਾਂ ਵੇਚਣੀ ਹੈ, ਕਿਹੜੇ ਸੀਮਨ ਦੀ ਆਪ ਉਹ?
ਇਹ 50053 ਦੀ ਵੱਛੀ ਹੈ।
ਠੀਕ ਹੈ, 50053 ਦੀ ਆ ਗਈ ਵੱਛੀ ਆਪ।
ਹਾਂਜੀ, ਅਰਮਾਡਾ ਤੋਂ ਗੱਭਣ ਇਹ।
ਠੀਕ ਹੈ, ਅਰਮਾਡਾ ਦਾ ਅੱਗੇ ਲੱਗਿਆ ਹੋਇਆ ਸੈਕਸਡ ਸੀਮਨ।
ਹਾਂਜੀ, ਨਹੀਂ, ਸੈਕਸਡ ਨਹੀਂ ਲੱਗਿਆ ਹੈਗਾ, ਨੌਨ ਸੈਕਸਡ।
ਠੀਕ ਹੈ ਸਰ, ਨਾਨ ਸੈਕਸਡ ਲੱਗਿਆ ਵਾ ਅਰਮਾਡਾ ਦਾ।
ਹਾਂ। ਹਜੇ ਤਾਂ ਮੰਨ ਕੇ ਚਲੋ ਜੀ 10 ਦਿਨ ਬਾਕੀ ਨੇ, ਬਹੁਤ ਝੋਲੀ ਬਣਾਉਣੀ ਹੈ ਵੱਛੀ ਨੇ ਹਜੇ।
ਠੀਕ ਹੈ।
ਠੰਡੀ ਸੀਲ, ਕੋਈ ਚੱਕਰ ਵਾਲੀ ਗੱਲ ਨਹੀਂ ਜਮਾ।
ਠੀਕ ਹੈ, ਥਣ ਲੇਵੇ ਦੀ ਬੜੀ ਸੁਥਰੀ ਆ ਗਈ ਜਮਾ ਹਨਾ?
ਹਾਂ, ਦੇਖ ਸਾਫ ਸੁਥਰੀ ਹੈ ਥਣ ਲੇਵੇ ਦੀ।
ਤੇ ਇਹਦੀ ਮਾਂ ਦੇ ਅਕੋਰਡਿੰਗ ਤੇ ਸੀਮਨ ਦੇ ਅਕੋਰਡਿੰਗ ਆਪਾਂ ਅੰਦਾਜ਼ਾ ਲਾ ਸਕੇ, ਗੈਸ ਆ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਗੈਸ ਦੇਖੋ ਜੀ, 45 ਲੀਟਰ ਤੱਕ ਤਾਂ ਆਰਾਮ ਨਾਲ ਜਾਣਾ ਹੈ ਵੱਛੀ ਨੇ, ਆਰਾਮ ਨਾਲ।
ਠੀਕ ਹੈ, ਪਲੂਨ ਸਟਾਰਟਿੰਗ 40 ਤੋਂ ਪਲੱਸ ਹੀ ਕਰੂਗੀ।
ਹਾਂ, 40 ਤੋਂ ਪਲੱਸ ਦੀ ਸਟਾਰਟਿੰਗ ਕਰਨੀ ਹਜੇ। ਐ ਲਾ ਲਓ ਵੀ 10 3 ਦਿਨ, 12 13 ਦਿਨ ਲਊ ਇਹ ਹਜੇ।
ਠੀਕ ਹੈ।
ਹਜੇ ਐ ਲਾ ਲਓ ਸੀਮਨ ਦੇਖੋ ਵੀ ਆਪਣਾ ਕਿੰਨਾ ਵਧੀਆ ਲਿਆ ਆਉਣਾ ਆ, ਬਾਕੀ ਉਹ ਠੰਡੀ ਸੀਲ ਦੇਖੋ ਜਮਾ।
ਤੋਰੇ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਵੱਛੀ ਦੇਖ ਸਕਦੇ ਹੋ। ਪਹਿਲਾ ਸੂਆ, ਦੰਦੋਂ ਹਲੇ ਖੀਰੀ ਆ, ਸੂਣ ਦੇ ਵਿੱਚ 10 12 ਦਿਨ ਬਾਕੀ ਆ। ਅਰਮਾਡਾ ਦੇ ਸੀਮਨ ਦੀ ਆ ਗਈ ਆਪ ਇਹ। ਅੱਛਾ, 50053 ਦੀ ਆਪ ਆ।
50053 ਦੀ, 50053 ਅਰਮਾਡਾ ਤੋਂ ਗੱਭਣ ਹੈ।
ਅੱਗੇ ਅਰਮਾਡਾ ਤੋਂ ਗੱਭਣ ਆ। ਪਹਿਲੇ ਸੂਏ ਸਟਾਰਟਿੰਗ ਚੰਗੇ ਦੁੱਧ ਦੀ ਪਾਓਗੇ ਜੀ। ਮਾਂ ਵੀ ਵੀਰਾਂ ਕੋਲ ਘਰੇ ਖੜੀ ਆ, ਪੰਜ ਸੱਤ ਵਹਿੜਾਂ ਵੀਰਾਂ ਦੇ ਘਰੇ ਰੱਖੇ ਹੋਏ ਆ, ਘਰ ਦੀ ਹੋਮ ਬਰੀਡ।
ਸਾਰਾ ਆਪਣਾ ਘਰੂ ਹੀ ਹੈ ਸਾਰਾ ਬਰੀਡ ਇਹ।
ਠੀਕ ਹੈ। ਤੇ ਲੇਵੇ ਲੂਵੇ ਦੀ ਬੜੀ ਸੁਥਰੀ ਹੈ ਹਨਾ?
ਹਾਂ ਹਾਂਜੀ।
ਤੇ ਇਹਦੀ ਡਿਮਾਂਡ ਦੀ ਗੱਲ ਕਰੀਏ, ਰੇਟ ਆਪਾਂ ਕੀ ਰੱਖਿਆ ਇਹਦਾ ਜੀ?
1.5-2.5 ਲੱਖ ਰੁਪਏ ਮੰਗਦੇ।
ਅੱਛਾ, ਮੁੱਲ 2.5 ਲੱਖ ਰੁਪਏ।
ਹਾਂਜੀ।
ਸੋ ਵੀਰੋ 2.5 ਲੱਖ ਰੁਪਏ ਵੈੜ ਦੀ ਹੈਗਾ ਡਿਮਾਂਡ, ਬਹੁਤ ਵੀ ਡਿਮਾਂਡ ਕਰਦੇ, ਘਰੇਲੂ ਪਸ਼ੂ ਲੈਣਾ, ਘਰੇਲੂ ਪਸ਼ੂ ਆ, 2.5 ਲੱਖ ਡਿਮਾਂਡ ਆ। ਬਾਕੀ ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ, ਫਿਕਸ ਹੀ ਹੈ ਜੀ?
ਨਾ ਨਾ, ਹੋ ਜੂਗਾ ਮਾਨਤਾਨ ਜੀ।
ਠੀਕ ਹੈ। ਤੇ ਵੀਰੇ ਮੁੱਲ ਦਾ ਆਪਾਂ ਕਰਦੇ 2.5 ਲੱਖ ਰੁਪਈਆ, ਹਾਂ ਨਾ ਜੀ ਆਪਾਂ ਵੇਚਣੀ ਕਿੱਥੇ ਜੇ ਆ, ਕਿਉਂਕਿ ਫਾਲਤੂ ਮੁੱਲ ਕਰੇ ਦਾ ਫਾਇਦਾ ਕੋਈ ਨਹੀਂ।
ਹਾਂਜੀ। ਆਪਾਂ 2 ਲੱਖ ਤੋਂ ਕਰ ਦਾਂਗੇ ਮਾਨਤਾਨ ਜੀ।
ਠੀਕ ਹੈ, 2 ਤੋਂ ਅੰਦਰ ਮਾਨਤਾਨ ਹੋ ਜਾਊਗਾ।
ਹਾਂ ਹਾਂ, ਹੋ ਜੂਗਾ ਜੀ।
ਸੋ ਵੀਰੋ 2.5 ਲੱਖ ਰੁਪਏ ਡਿਮਾਂਡ ਆ, 2 ਤੋਂ ਅੰਦਰ ਮਾਨਤਾਨ ਹੋ ਜਾਊਗਾ, 2.5 ਲੱਖ ਤੱਕ ਮੁੱਲ ਕੀਤਾ ਗਿਆ। ਤੇ ਅੱਗੇ 2 ਨੰਬਰ ਜਿਹੜੀ ਵੈੜ ਦੇਖਦੇ ਆਪਾਂ, ਤੋਕੜ ਦੱਸਦੇ ਪਏ ਜਿਹੜੀ ਨੂੰ।
ਜਿਹੜੀ ਆਹ ਬੈੜ ਤੋਕੜਾ ਜੀ, ਇਹ 6.5 ਮਹੀਨਿਆਂ ਦੀ ਸੂਈ ਹੋਈ ਹੈਗੀ।
ਹਾਂਜੀ, ਠੀਕ ਹੈ।
ਇਹਨੂੰ ਅੱਜ 10 ਦਿਨ ਹੋ ਗਏ ਇਹ ਆਈ ਹੋਈ ਨੂੰ।
ਠੀਕ ਹੈ, ਕਿਹੜਾ ਇਹ ਕਰਤਾ?
40432 ਦਾ ਸੀਮਨ ਲੱਗਿਆ ਹੋਇਆ ਡੈਨਮਾਰਕ ਦਾ ਇਹਦੇ।
ਇੱਕ ਸੀਮਨ ਰੱਖਿਆ, ਦੋਨਾਂ ਟਾਈਮ ਰੱਖਿਆ, ਸਵੇਰੇ ਸ਼ਾਮ?
ਦੋਨੇ ਟਾਈਮ ਰੱਖਿਆ ਹੋਇਆ ਜੀ।
ਸਵੇਰੇ ਸ਼ਾਮ।
ਹਾਂ, ਸਵੇਰੇ ਸ਼ਾਮ। ਪਹਿਲੀ ਇਹਦੇ ਫਾਸਟ ਇਹ ਆਈ ਹੋਈ ਆ। ਇਹ ਤੋਂ ਪਹਿਲਾਂ ਅਸੀਂ ਇਹਦੇ ਆਈ ਆਈ ਨਹੀਂ ਕਰੀ ਹੈਗੀ, ਪਹਿਲਾਂ ਗਰਮੀ ਚ ਵਾਲੀ ਜਾਂਦੀ ਸੀ ਬੈਠ।
ਠੀਕ ਹੈ।
ਹਾਂ, ਇਹ ਸਾਡੇ ਕੋਲ ਦੂਜਾ ਸੂਆ ਸੂਈ ਹੋਈ ਬੈਠ ਹੈ।
ਠੀਕ ਆ, ਦੂਜਾ ਸੂਆ ਸੂਈ ਹੋਈ ਆ, 6 ਮਹੀਨੇ ਦਾ ਗੈਪ ਪੈ ਕੇ ਹੁਣ ਗੱਭਣ ਹੋਈ ਆ।
ਹਾਂ ਹਾਂ, 6 ਮਹੀਨੇ ਤੋਂ ਪਹਿਲਾਂ ਇਹ ਹੀਟਾਂ ਸੀ ਮਿਸ ਕਰਵਾਤੀਆਂ ਸੀਗੀਆਂ।
ਦੁੱਧ ਇਸ ਵਕਤ ਮਿਲਣ ਵਾਲਾ ਕਿੰਨਾ ਨੈਟ ਨਿਬੜ
ਇਸ ਵਕਤ ਕੰਡੇ ਵਾਲਾ 22 ਕਿਲੋ ਦੁੱਧ ਤਿਆਰ ਆ ਜੀ,
ਕਹਿੰਦਾ ਉਹ 20 ਕਿਲੋ ਦਾ ਸਾਈ ਕਰਕੇ ਵੇਚ ਸਕਾ ਜੇ ਬੰਦਾ।
ਜਮਾ ਸਾਈਜ਼ ਕਰਕੇ ਜਮਾ।
ਰੇਟ ਇਹਦਾ ਕੀ ਰਹੂਗਾ ਜੀ? ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਦੂਜਾ ਸੂਆ ਸੂਈ ਹੋਈ ਆ, 22 ਲੀਟਰ ਦੁੱਧ ਕੰਡੇ ਵਾਲਾ ਜਮਾ 20 ਕਿਲੋ ਮਿਲਣ ਵਾਲਾ ਨੈਟ ਨਿਬੜੂਗਾ। ਤੇ ਬਾਈ ਜੀ ਆਪ ਕਿਹੜੇ ਸੀਮਨ ਦੀ ਆ ਇਹ?
ਇਹ ਵਰਲਡ ਵਾਰ ਦੇ ਐਟਮ ਦੀ ਹੈ ਇਹ।
ਠੀਕ ਹੈ। ਤੇ
ਹਾਂ, ਆਪਾਂ ਪਹਿਲੇ ਸੂਏ ਸੂਣ ਵਾਲੀ ਬੈਠ ਲੈਤੀ ਸੀ ਅਸੀਂ ਨੇ।
ਤਾਜੀ ਦਾ ਪੀਕ ਲੈਵਲ ਦੁੱਧ ਕਿੰਨਾ ਰਿਹਾ ਇਹਦਾ ਐਤਕੀ?
30 ਕਿਲੋ ਤੇ ਬਾਕੀ ਬਾਈ।
ਠੀਕ ਹੈ।
ਇਹ 30 ਕਿਲੋ ਦੁੱਧ ਤੇ ਪਾ ਗਈ ਸੀ, ਇਹ FMD ਚ ਆ ਗਈ ਸੀ ਵਾਲੀ ਉਦੋਂ।
ਠੀਕ ਹੈ।
ਹਾਂ, ਤਾਂ ਕਰਕੇ, ਨਹੀਂ ਤਾਂ ਦੁੱਧ ਨੇ 40 ਤੋਂ ਬਾਹਰ ਜਾਣਾ ਸੀ ਯਾਰ।
ਠੀਕ ਹੈ, ਦੂਜੇ ਸੂਏ ਸਟਾਰਟਿੰਗ ਇਹਦੀ 30 ਕਿਲੋ ਤੋਂ ਪਾਰ ਦੀ ਦੁੱਧ ਹੀ ਰਹੀ ਹੈ, ਤੇ ਹੁਣ 20 ਕਿਲੋ ਜਮਾ ਨੈਟ ਮਿਲਣ ਵਾਲਾ ਹਾਜ਼ਰ ਹੈ।
ਹਾਂ ਹਾਂ, ਜਮਾ ਨੈਟ ਹੁੰਦਾ 22, ਆਪਾਂ 20 ਕਿਲੋ ਕਹਿਣੇ ਹੈਗੇ।
ਇਹਦਾ ਆਪਾਂ ਰੇਟ ਕੀ ਰੱਖਿਆ ਜੀ?
ਇਹਦਾ 90,000 ਰੁਪਏ ਰੱਖਿਆ ਜੀ ਰੇਟ।
ਮਾਨਦਾਨ ਹੋ ਜਾਊਗਾ।
ਹਾਂ, ਮਾਨਤਾਨ ਹੋ ਜਾਊਗਾ ਜੀ।
ਤੇ ਨੰਬਰ ਐਡਰੈਸ ਬੋਲੋ ਬਾਈ ਦੁਬਾਰੇ ਆਪਣਾ।
ਆਪਣਾ ਪਿੰਡ ਹੈਗਾ ਅਤਲਾ ਕਲਾ, ਡਿਸਟ੍ਰਿਕਟ ਹੈਗੀ ਮਾਨਸਾ, ਜੋਗੀ ਵੀਰਾਂ ਦੇ ਲਾਗੇ।
ਠੀਕ ਹੈ। ਨੰਬਰ ਬੋਲ ਦੇ। ਠੀਕ ਹੈ।
ਠੀਕ ਹੈ ਜੀ। ਤੇ ਨੰਬਰ ਹੈਗਾ ਆਪਣਾ 62838
62838 37191।
36191।
ਸੋ ਵੀਰੇ ਦੋ ਬੈੜਾਂ ਆਪਾਂ ਦਿਖਾ ਚੁੱਕੇ ਹਾਂ, ਕਿਸੇ ਵੀਰ ਦੇ ਕੋਈ ਵੀ ਬੈੜ ਪਸੰਦ ਹੋਵੇ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਹਾਂਜੀ, ਤਸੱਲੀ ਕਰਕੇ ਲਿਆ ਹੋਇਆ ਜੀ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।